ਸੱਚੀ ਮੁੱਚੀ ਸੁੱਖ ਭੋਗਣਾ ਤੇ ਬੜੇ ਦੂਰ ਦੀ ਗੱਲ, ਜ਼ਲਾਲਤ ਤੈਨੂੰ ਪਲ ਪਲ ਸਹਿਣੀ ਪਏਗੀ। ਆਜ਼ਾਦ ਹੋ, ਲਗਾਤਾਰ ਪ੍ਰਯਾਸ ਜਾਰੀ ਰੱਖ, ਹਥਿਆਰ ਨਾ ਸੁੱਟ। ਮਨ ਬਣਾ ਲਿਆ ਵੀ ਅੱਜ ਹਥਿਆਰ ਸੁੱਟ ਦੇਣਾ, ਸਰੈਂਡਰ ਕਰ ਦੇਣਾ, ਇਹ ਅੰਦੋਲਨ ਸਮਾਪਤ ਕਰ ਦੇਣਾ। ਛੋਟਾ ਜਿਹਾ ਟੀਨੇਜਰ ਬੱਚਾ ਨੰਗੇ ਪੈਰੀ ਦੌੜਦਾ ਸਪਾਟ, ਲੈਨਿਨ ਲੈਨਿਨ, ਤੈਨੂੰ ਪੁਲਿਸ ਲੱਭਦੀ ਲੱਭਦੀ ਇੱਧਰ ਆ ਰਹੀ ਹੈ। ਮੰਜੀ ਦੇ ਉੱਤੇ ਲੱਤਾਂ ਚੌਂਕੜੀ ਮਾਰ ਕੇ ਬੈਠਾ, ਜੁੱਤੀ ਥੱਲੇ, ਜੁੱਤੀ ਪਾਉਣ ਦਾ ਮੌਕਾ ਵੀ ਨਹੀਂ ਮਿਲਿਆ, ਭੱਜ ਹੋ ਗਿਆ। ਛੋਟਾ ਜਿਹਾ ਕਸਬਾ, ਬਾਰ-ਬਾਰ ਨਿਕਲ ਗਿਆ। ਇੱਕ ਕੱਚੀ ਪਹੀ ਏ ਖੇਤਾਂ ਨੂੰ ਜਾਣ ਵਾਲੀ, ਉਸ ਪਹੀ ਪਈ ਭੱਜਿਆ ਜਾਂਦਾ, ਪਿੱਛੇ ਪੁਲਿਸ ਭੱਜੀ ਜਾਂਦੀ ਹੈ ਔਰ ਕੋਈ ਕਿੱਲੇ ਦੋ ਕਿੱਲਿਆਂ ਦੀ ਵਿੱਥ ਦੌੜ ਰਿਹਾ। ਅੱਗੋਂ ਇੱਕ ਨੱਬੇ ਡਿਗਰੀ ਦੇ ਟਰਮ ਆ ਜਾਂਦਾ, ਉਧਰ ਨੂੰ ਦੌੜ ਰਿਹਾ। ਕੁਝ ਇੱਧਰ ਕਮਾਦ, ਕੁਝ ਉਧਰ ਗੰਨੇ ਦੇ ਖੇਤ। ਇੱਕ ਖਾਲੀ ਪੈਲੀ 'ਚ ਹਾਲੀ ਹਲ ਵਾਹੁੰਦਾ ਪਿਆ, ਡੋਲ ਝੁਕਾਉਣੀ ਦੇ ਕੇ ਲੈਨਿਨ ਕਮਾਦ ਦੇ ਵਿੱਚ ਵੜ ਗਿਆ। ਜਦੋਂ ਨੱਬੇ ਡਿਗਰੀ ਦੀ ਟਰਮ ਦੇ ਉੱਤੇ ਪੁਲਿਸ ਮੁੜੀ ਤੇ ਉਹ ਸ਼ਸ਼ੰਕਤ ਹੋ ਗਏ। ਇੱਧਰ ਉੱਧਰ ਦੌੜ ਕੇ ਜਦੋਂ ਨਾ ਮਿਲਿਆ, ਹਾਲੀ ਨੂੰ ਕਹਿਣ ਲੱਗੇ ਵੀ ਇੱਧਰ ਲੈਨਿਨ ਆਇਆ। ਉਹ ਕਹਿਣ ਲੱਗਾ ਨਾ, ਇੱਧਰ ਆਇਆ ਹੀ ਨਹੀਂ। ਕਹਿਣ ਲੱਗੇ ਅਸੀਂ ਆਪ, ਸਾਡੇ ਅੱਗੇ ਅੱਗੇ ਭੱਜਦਾ ਆਇਆ, ਅਸੀਂ ਵੇਖਿਆ। ਉਹ ਕਹਿਣ ਲੱਗਾ ਤੁਸੀਂ ਵੇਖਿਆ ਹੋਗਾ, ਮੈਂ ਤੇ ਨਹੀਂ ਵੇਖਿਆ। ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਦੱਸ ਦੇ, ਉਸ ਹਾਲੀ ਨੇ ਨਹੀਂ ਦੱਸਿਆ। ਤੇ ਓੜਕ ਉਹਨਾਂ ਨੇ ਉਹਦਾ ਹਲ ਰੋਕ ਕੇ ਉਹਨੂੰ ਉਸੇ ਵਾਹਣ ਦੇ ਵਿੱਚ ਹੀ ਲੰਮਾ ਪਾ ਲਿਆ ਤੇ ਉਹਦਾ ਕਟਾਪਾ ਕੀਤਾ। ਉਹ ਇੱਕੋ ਗੱਲ ਆਖੀ ਜਾ ਵੀ ਮੇਰਾ ਧਿਆਨ ਬਲਦਾਂ ਸੀ, ਹਲ 'ਚ ਸੀ ਵੀ ਫਾਲਾ ਨਾ ਵੱਜ ਜਾਏ, ਮੈਂ ਲੈਨਿਨ ਨੂੰ ਨਹੀਂ ਵੇਖਿਆ। ਹਾਰ ਕੇ ਕੁੱਟਮਾਰ ਕਰਕੇ ਪੁਲਿਸ ਚਲੀ ਗਈ ਤੇ ਲੈਨਿਨ ਕਮਾਦ ਚੋਂ ਬਾਹਰ ਨਿਕਲਿਆ। ਉਸ ਹਾਲੀ ਦੇ ਕੋਲ ਜਾ ਕੇ ਕਹਿਣ ਲੱਗਾ, ਵੀਰ ਤੂੰ ਮੈਨੂੰ ਕਮਾਦ 'ਚ ਵੜਦੇ ਨੂੰ ਵੇਖਿਆ ਤੇ ਸੀ, ਤੂੰ ਇੰਨੀ ਕੁੱਟ ਖਾਧੀ ਏ, ਤੂੰ ਦੱਸ ਦੇਣਾ ਸੀ। ਉਹ ਕਹਿਣ ਲੱਗਾ, ਲੈਨਿਨ ਤੂੰ ਸਾਡੇ ਵਾਸਤੇ ਆਪਣਾ ਆਰਾਮ ਹਰਾਮ ਕਰ ਲਿਆ, ਮੈਂ ਤੇਰੇ ਵਾਸਤੇ ਪੰਜਾਹ ਬੈਂਤ ਨਹੀਂ ਖਾ ਸਕਦਾ ਪੁਲਿਸ ਤੋਂ। ਕਹਿੰਦੇ ਨੇ ਉਦੋਂ ਲੈਨਿਨ ਨੇ ਫਿਰ ਯੂ ਟਰਨ ਮਾਰੀ, ਅੰਦੋਲਨ ਖਤਮ ਨਹੀਂ ਕਰਨਾ, ਲੋਕ ਮੇਰੇ ਨਾਲ ਨੇ। ਤੋ ਇੱਕ ਤੇ ਪ੍ਰਯਾਸ ਜਿਹੜਾ ਹੈ ਉਹਨੂੰ ਬੰਦ ਨਹੀਂ ਕਰਨਾ ਚਾਹੀਦਾ, ਦਿਲ ਨਹੀਂ ਛੱਡਣਾ ਚਾਹੀਦਾ। ਬੜੇ ਉਤਰਾਅ ਚੜ੍ਹਾਅ ਆਉਂਦੇ। ਔਰ ਦੂਸਰੀ ਅਰਦਾਸ ਭਾਵਨਾ ਨਾਲ, ਤੇ ਫਿਰ ਛਕੀਏ ਅੰਮ੍ਰਿਤ, ਫਿਰ ਗੁਰੂ ਰੱਖ ਲੈ। ਤੇ ਗੁਰੂ ਸਵਾਰਿਓ, ਇੱਕ ਹੋਰ ਸਾਡੀ ਕਮਿਊਨਿਟੀ, ਤੁਸੀਂ ਤੇ ਸਾਰੇ ਗੁਰੂ ਪਿਆਰ ਵਾਲੇ ਬੈਠੇ ਹੋ, ਇੱਕ ਹੋਰ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਇੱਕ ਅੜਿੱਕਾ ਲੱਗਦਾ ਹੈ ਆਮ ਤੌਰ ਤੇ, ਗੁਰੂ ਅਮਰਦਾਸ ਮਹਾਰਾਜ ਦੇ ਬਹੁਤ ਹੀ ਲਾਡਲੇ ਗੁਰਸਿੱਖ ਸੱਚਨ ਸੱਚ, ਉਹਨਾਂ ਦਾ ਜਿਹੜਾ ਜੋੜਾ ਹੈ ਖੜਾਂ, ਜਿਹਦੇ ਨਾਲ ਉਹ ਝੱਲੀ ਰਾਣੀ ਨੂੰ ਰਾਜੀ ਕੀਤਾ ਸੀ। ਡਿਸਟ੍ਰਿਕਟ ਜੀਂਦ ਦਾ ਇੱਕ ਪਿੰਡ ਹੈ ਪਿੱਪਲ ਥੇ, ਉੱਥੇ ਸਾਲ ਬਾਅਦ ਮੇਲਾ ਲੱਗਦਾ ਹੈ। ਕਈ ਵਾਰ ਮੈਂ ਗੁਰਮਤਿ ਵਿਚਾਰਾਂ ਲਈ ਜਾਂਦਾ, ਉੱਥੇ ਗੁਰਮਤਿ ਵਿਚਾਰਾਂ ਲਈ ਗਿਆ ਤੇ ਗੁਰਸਿੱਖ ਕਹਿਣ ਲੱਗੇ ਵੀ ਗਿਆਨੀ ਜੀ, ਇਹ ਜਿਹੜਾ ਸਮਾਗਮ ਹੈ ਇੱਕੋ ਗੁਰਸਿੱਖ ਨੇ ਲਿਆ, ਸਾਰਾ ਖਰਚਾ, ਬੜਾ ਬੀਬਾ, ਸਾਰੇ ਗੁਰਸਿੱਖਾਂ ਨੂੰ ਘਰ ਵੀ ਲਿਜਾਂਦਾ, ਚਾਹ ਪਾਣੀ ਲੰਗਰ ਪਾਣੀ ਵੀ, ਸੇਵਾ ਵੀ ਹਰ ਤਰ੍ਹਾਂ ਕਰਦਾ, ਪਰ ਇੱਕ ਸਮੱਸਿਆ ਕਿ ਅੰਮ੍ਰਿਤ ਨਹੀਂ ਛਕਦਾ।
ਤੇ ਤੁਸੀਂ ਆਏ ਹੋ ਤੇ ਉਹਨੂੰ ਮਨਾ ਕੇ ਜਾਓ। ਚਲੋ ਬੇਨਤੀ ਕਰ ਲੈਂਦੇ ਹਾਂ। ਗਏ, ਉਸੇ ਤਰ੍ਹਾਂ ਉਹਨੇ ਜਲ ਪਾਣੀ ਛਕਾਇਆ, ਬੇਨਤੀ ਕੀਤੀ ਵੀ ਗੁਰਸਿੱਖ ਜੀ ਤੁਹਾਡੀ ਬੜੀ ਉਪਮਾ ਹੈ, ਬੜਾ ਲੋਕ ਤੁਹਾਡੇ ਸਿਫਤ ਕਰਦੇ ਨੇ, ਤੇ ਤੁਸੀਂ ਅੰਮ੍ਰਿਤ ਛਕ ਲਓ, ਗੁਰੂ ਕੇ ਜਹਾਜ਼ੇ ਚੜ੍ਹ ਜਾਓ। ਉਹ ਮੈਨੂੰ ਕਹਿਣ ਲੱਗਾ ਵੀ ਗਿਆਨੀ ਜੀ ਚਲੋ ਜਾਓ, ਤੁਹਾਡੇ ਨਾਲ ਵਾਅਦਾ ਵੀ ਮੁੰਡੇ ਸਾਰੇ ਵਿਆਹ ਲੈਣੇ, ਇੱਕ ਮੁੰਡਾ ਰਹਿ ਗਿਆ। ਆਪਣੀ ਬੋਲੀ ਚੋਂ ਸਿੰਘ ਨੂੰ ਮੁੰਡਾ ਸ਼ਬਦ ਹੀ ਅਸੀਂ ਵਰਤ ਲੈਂਦੇ ਹਾਂ ਆਮ ਘਰਾਂ 'ਚ। ਇੱਕ ਮੁੰਡਾ ਰਹਿ ਗਿਆ, ਉਹਦਾ ਵਿਆਹ ਕਰਕੇ ਮੈਂ ਅੰਮ੍ਰਿਤ ਛਕ ਲਾਂਗਾ। ਮੈਂ ਕਿਹਾ ਮੁੰਡੇ ਦੇ ਵਿਆਹ ਦਾ ਅੰਮ੍ਰਿਤ ਨਾਲ ਕੀ ਸੰਬੰਧ ਹੈ? ਉਹ ਗਿਆਨੀ ਜੀ ਅੰਮ੍ਰਿਤ ਨਾਲ ਇਹ ਸੰਬੰਧ ਹੈ ਵੀ ਹੁਣ ਲੋਕਾਂ ਦੇ ਵਿਆਹਾਂ ਢੰਗਾਂ ਤੇ ਜਾਈਦਾ, ਉੱਥੇ ਪੀਵੀ ਪੂਵੀ ਦਾ, ਹੁਣ ਉਹ ਆਖਣਗੇ ਆਪਣੀ ਪਿਆਣ ਦੀ ਵਾਰੀ ਆ ਗਈ ਤਾਂ ਅੰਮ੍ਰਿਤ ਛਕ ਕੇ ਬਹਿ ਗਿਆ। ਇਹ ਉਹਦੇ ਬੋਲ ਸਨ, ਉਹਦੇ ਘਰ ਇਸ ਤਰ੍ਹਾਂ ਬੈਠਿਆਂ ਗੱਲਬਾਤ। ਸ਼ਰਾਬ ਸਾਡੇ ਸਾਹਮਣੇ ਅੜਿੱਕਾ ਬਣਦਾ ਹੈ, ਸ਼ਰਾਬ, ਔਰ ਇਹਦੇ ਚੋਂ ਕਦੇ ਕਿਸੇ ਖੱਟਿਆ ਕੁਛ ਹੈ ਨਹੀਂ। ਮੈਂ ਇੱਕ ਛੋਟੀ ਜਿਹੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਾਂ। ਕਲਗੀਧਰ ਪਾਤਸ਼ਾਹ ਕੋਲ ਖੁਫੀਆ ਸਿੱਖ ਆਇਆ, ਮਹਾਰਾਜ ਪਹਾੜੀਆਂ ਨੇ ਇੱਕ ਹਾਥੀ ਆਂਦਾ ਹੈ ਤੇ ਭਲਕੇ ਸਵੇਰੇ ਉਸ ਹਾਥੀ ਨੇ ਲੋਹਗੜ੍ਹ ਦੇ ਦਰਵਾਜ਼ੇ ਨੂੰ ਟੱਕਰ ਮਾਰ ਕੇ ਉਹਦਾ ਦਰਵਾਜ਼ਾ ਤੋੜ ਦੇਣਾ ਤੇ ਹੱਥੋਂ ਹੱਥੀ ਸਿੰਘਾਂ ਨੂੰ ਫੌਜ ਨੇ ਕਾਬੂ ਕਰ ਲੈਣਾ। ਤੇ ਤੁਸੀਂ ਇੱਕ ਕਥਾ ਬੜੀ ਵਾਰ ਸੁਣੀ ਵੀ ਮਹਾਰਾਜ ਕਹਿਣ ਲੱਗੇ ਵੀ ਸਾਡਾ ਘਰ ਵੀ ਇੱਕ ਹਾਥੀ ਹੈ, ਭਾਈ ਬਚਿੱਤਰ ਸਿੰਘ, ਖਿਮਾ ਕਰਨਾ ਭਾਈ ਦੁਨੀ ਚੰਦ। ਤੇ ਕਥਾ ਸੰਖੇਪ ਚ ਮੈਂ ਅਰਜ਼ ਕਰਾਂ ਕਿਉਂਕਿ ਤੁਸੀਂ ਅਕਸਰ ਸੁਣੀ, ਇਹਦਾ ਮੋਰਲ ਕੀ ਹੈ? ਦੁਨੀ ਚੰਦ ਭੱਜ ਜਾਂਦਾ ਵੀ ਹਾਥੀ ਨਾਲ ਮੁਕਾਬਲਾ ਗੈਰ ਕੁਦਰਤੀ ਮੁਕਾਬਲਾ ਹੈ, ਬੰਦਿਆਂ ਨਾਲ ਲੜਾਏ ਮੈਨੂੰ ਗੁਰੂ, ਮੌਤ ਤੋਂ ਡਰਦਾ ਭੱਜਿਆ। ਤੇ ਕਹਿੰਦੇ ਮਹਾਰਾਜ ਵੀ ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵਈ ਦੋ ਕੁੱਲ ਲੱਜੈ। ਮਾਲਕ ਸੰਕਟ ਦਾ ਸੇਵਕ ਭੱਜੈ, ਮੌਤ ਤੋਂ ਡਰਦਾ, ਮੌਤ ਤੇ ਫਿਰ ਵੀ ਆ ਜਾਂਦੀ, ਲੋਕ ਪਰਲੋਕ ਵੀ ਗਵਾ ਬੈਂਦਾ ਬੰਦਾ। ਹੁਣ ਭਾਈ ਬਚਿੱਤਰ ਸਿੰਘ ਨੂੰ ਤਿਆਰ ਕੀਤਾ। ਗੁਰੂ ਸਵਾਰਿਓ, ਅਤਿਅੰਤ ਖੁਸ਼ਖਬਰੀ ਹੈ ਵੀ ਅੰਮ੍ਰਿਤ ਦਾ ਬਾਟਾ ਖੰਡੇ ਦੀ ਪੌਲ ਨਾਲ ਵਾਲੇ ਗੁਰਦੁਆਰੇ ਦੇ ਵਿੱਚ ਤਿਆਰੀ ਹੋ ਰਹੀ ਹੈ। ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉੱਥੇ ਪਹੁੰਚ ਗਏ ਨੇ। ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ, ਉਹ ਜਿੰਨਾ ਛੇਤੀ ਹੋ ਸਕੇ ਗੁਰਦੁਆਰਾ ਸਾਹਿਬ ਪਹੁੰਚ ਕੇ ਤੇ ਗੁਰੂ ਕੇ ਜਹਾਜ਼ੇ ਚੜ੍ਹੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ। ਅਸੀਂ ਇੱਥੋਂ ਤੱਕ ਤੇ ਸੁਣਿਆ ਹੈ ਵੀ ਕਲਗੀਧਰ ਪਾਤਸ਼ਾਹ ਨੇ ਉਸ ਹਾਥੀ ਨਾਲ ਭਾਈ ਬਚਿੱਤਰ ਸਿੰਘ ਨੂੰ ਲੜਾਇਆ, ਨਾਗਣੀ ਦਿੱਤੀ ਔਰ ਭਾਈ ਸਾਹਿਬ ਨੇ ਉਹਦੇ ਮੱਥੇ 'ਚ ਮਾਰੀ ਔਰ ਸੱਤ ਤਰੇ ਤਵੇ ਚੀਰ ਕੇ ਉਹ ਵੱਜੀ ਜਾ ਕੇ ਔਰ ਉਹ ਪਿਛਾਂ ਨੂੰ ਮੁੜਦਾ ਹੋਇਆ ਆਪਣੀ ਫੌਜ ਨੂੰ ਲਤਾੜਦਾ ਹੋਇਆ ਪਿੱਛੇ ਚਲਾ ਗਿਆ। ਭਾਈ ਬਚਿੱਤਰ ਸਿੰਘ ਦੀ ਜਿੱਤ, ਉਸ ਨਾਗਣੀ ਦੇ ਤੁਸੀਂ ਦਰਸ਼ਨ ਵੀ ਕਰਦੇ ਹੋ। ਇਹ ਇਤਿਹਾਸ ਬਿਲਕੁਲ ਦਰੁਸਤ ਹੈ। ਪਰ ਅੰਤਰੀਵ ਭਾਵ ਕੀ ਸੀ? ਪਹਾੜੀਆਂ ਨੂੰ ਇਸ ਗੱਲ ਦਾ ਮਾਣ ਹੈ ਬਈ ਸਵੇਰੇ ਅਸੀਂ ਹਾਥੀ ਭੇਜਣਾ ਹੈ, ਉਹਨੂੰ ਪੰਜ ਪੀਪੇ ਸ਼ਰਾਬ ਦੇ ਪਿਆਏ ਨੇ, ਮਦਹੋਸ਼ ਕੀਤਾ, ਸਭ ਨੇਸਤੋ ਨਬੂਦ ਕਰ ਦੇਗਾ। ਤੇ ਸਿੰਘ ਵਾਰ-ਵਾਰ ਕਹਿੰਦੇ ਨੇ, ਮਹਾਰਾਜ ਤੁਸੀਂ ਢਿੱਲੇ ਹੋ, ਪੰਜ ਪੀਪੇ ਹਾਥੀ ਨੂੰ ਸ਼ਰਾਬ ਦੇ ਪਿਆਣ ਡਏ ਨੇ। ਤੇ ਹਜ਼ੂਰ ਮੰਦ ਮੰਦ ਮੁਸਕਾਉਂਦੇ ਨੇ ਤੇ ਮਨ ਹੀ ਮਨ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਮੈਂ ਵੀ ਭਾਈ ਬਚਿੱਤਰ ਸਿੰਘ ਨੂੰ ਪੰਜ ਚੁਲੇ ਅੰਮ੍ਰਿਤ ਦੇ ਛਕਾਏ। ਅਗਲੇ ਰੋਜ਼ ਇੱਕ ਪਾਸਿਓਂ ਇੱਕ ਪਾਸਿਓਂ ਪੰਜ ਪੀਪੇ ਸ਼ਰਾਬ ਆ ਰਿਹਾ, ਇੱਕ ਪਾਸਿਓਂ ਪੰਜ ਚੁਲੇ ਅੰਮ੍ਰਿਤ ਦੇ ਆ ਰਹੇ ਨੇ। ਔਰ ਗੁਰੂ ਸਵਾਰਿਓ, ਉਹ ਪੰਜ ਪੀਪੇ ਸ਼ਰਾਬ ਦੇ ਉਹ ਛਿੱਤਰ ਖਾ ਕੇ ਉੱਥੋਂ ਦੌੜੇ ਵੀ ਰਹਿੰਦੀ ਦੁਨੀਆ ਤੱਕ ਲੋਕ ਕਹਾਣੀਆਂ ਤੱਕ ਸੁਣਾਉਣਗੇ। ਅੰਮ੍ਰਿਤ ਜਿੱਤਿਆ, ਮਦਰਾ ਹਾਰਿਆ। ਫਿਰ ਵੀ ਉਸ ਮਦਰੇ ਦਾ ਖਹਿੜਾ, ਖਾਸ ਕਰਕੇ ਸਾਡੀ ਕਮਿਊਨਿਟੀ, ਇਹ ਦੁਖਾਂਤ ਹੈ ਵੀ ਜੇ ਸਟੇਟ ਵਾਈਜ਼ ਅਸੀਂ ਅੰਕੜੇ ਕੱਢੀਏ ਤੇ ਸਭ ਤੋਂ ਜ਼ਿਆਦਾ ਜਿਹੜੀ ਸ਼ਰਾਬ ਹੈ ਉਹ ਪੰਜਾਬ ਦੇ ਵਿੱਚ ਖਪਤ ਹੈ, ਔਰ ਪੰਜਾਬ 'ਚ ਵਸੋਂ ਜ਼ਿਆਦਾ ਸਾਡੀ। ਇਸ ਵਾਸਤੇ ਭਾਈ ਇਹ ਸ਼ਰਾਬ ਜਿਹੜੀ ਸਰੀਰ ਦਾ ਵੀ ਨਾਸ਼ ਕਰਦੀ ਏ, ਆਤਮਾ ਨੂੰ ਵੀ ਕਮਜ਼ੋਰ ਕਰਦੀ ਏ, ਘਰ ਵੀ ਨੂੰ ਵੀ ਨਰਕਨੁਮਾ ਬਣਾ ਦਿੰਦੀ ਏ। ਖੁਸ਼ੀਆਂ ਉਸ ਘਰ ਵਿੱਚ ਨਹੀਂ ਰਹਿੰਦੀਆਂ ਜਿਸ ਘਰ ਵਿੱਚ ਇੱਕ ਵੀ ਸ਼ਰਾਬੀ ਹੋਵੇ। ਔਰ ਜਿਸ ਘਰ ਵਿੱਚ ਕੋਈ ਅੰਮ੍ਰਿਤਧਾਰੀ ਹੈ ਉਸ ਘਰ ਵਿੱਚ ਖੁਸ਼ੀਆਂ ਨੇ, ਖੇੜੇ ਨੇ, ਉੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਉੱਥੇ ਸਿਮਰਨ ਹੁੰਦਾ ਹੈ। ਤੇ ਜਿੱਥੇ ਸਿਮਰਨ ਹੁੰਦਾ ਹੈ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਉੱਥੋਂ ਉਪਾਦ ਚਲੇ ਜਾਂਦੇ ਨੇ, ਝਗੜੇ ਕਲੇਸ਼ ਚਲੇ ਜਾਂਦੇ ਨੇ, ਉੱਥੇ ਸੁੱਖ ਆ ਜਾਂਦਾ। ਇਸ ਲਈ ਆਓ ਸਾਡੇ ਇਹ ਮਨਾਏ ਹੋਏ ਗੁਰਪੁਰਬ, ਗੁਰਮਤਿ ਸਮਾਗਮ ਇਹ ਸਾਰਥਕ ਨੇ। ਅਸੀਂ ਇਸੇ ਤਰ੍ਹਾਂ ਜਿਸ ਤਰ੍ਹਾਂ ਆਪ ਜੁੜੇ ਹਾਂ, ਤੁਸੀਂ ਸਾਰੇ ਸਾਬਤ ਸੂਰਤ ਹੋ, ਅੰਮ੍ਰਿਤਧਾਰੀ ਹੋ, ਅਸੀਂ ਸਾਰੇ ਗਾਹੇ ਬਗਾਹੇ ਟੇਬਲ ਟਾਕ ਵਿੱਚ ਬਹਿੰਦਿਆਂ ਉੱਠਦਿਆਂ ਹੋਰਨਾਂ ਨੂੰ ਵੀ ਜਿਹੜੇ ਅਜੇ ਗੁਰੂ ਨਾਲ ਨਹੀਂ ਜੁੜੇ ਉਹਨਾਂ ਨੂੰ ਬਾਣੀ ਨਾਲ ਜੋੜੀਏ ਔਰ ਖਾਸ ਕਰ ਉਹਨਾਂ ਨੂੰ ਬਾਣੇ ਨਾਲ ਵੀ ਜੋੜੀਏ। ਸਿੰਘ ਗੁਰੂ ਕਾ ਨਿਹੰਗ ਸਿੰਘ, ਇਹ ਆਮ ਜਿਹੜਾ ਲਾਇਸੈਂਸ ਹੁੰਦਾ ਸੀ ਨਾ, ਉਹਦੇ ਤੇ ਲਿਖਿਆ ਹੁੰਦਾ ਸੀ ਸਿੰਘ ਗੁਰੂ ਕਾ ਪੰਛੀ ਜਾਣੋ ਬਾਣੀ ਬਾਣਾ। ਤੇ ਕਿਸੇ ਪੰਛੀ ਨੂੰ ਪਕੜ ਕੇ ਉਹਦੇ ਖੰਭ ਹੀ ਕੱਟ ਦਿਓ ਤੇ ਉਹ ਖਾਕ ਪ੍ਰਵਾਜ਼ ਲਏਗਾ? ਪ੍ਰਵਾਜ਼ ਨਹੀਂ ਲੈ ਸਕਦਾ। ਗੁਰਮੁਖੋ ਉੱਡੇਗਾ ਉਹ ਜਿਹਦੇ ਦੋਵੇਂ ਖੰਭ ਨੇ, ਇੱਕ ਖੰਭ ਬਾਣੀ ਦਾ, ਇੱਕ ਖੰਭ ਬਾਣੇ ਦਾ। ਹੁਣ ਬਾਣੀ ਵੀ ਕਿਸੇ ਟਾਵੇਂ ਕੋਲ ਰਹਿ ਗਈ ਤੇ ਬਾਣਾ ਤੇ ਰਹਿ ਹੀ ਨਹੀਂ ਗਿਆ। ਬਾਣਾ ਪਾਉਣ ਲੱਗਿਆਂ ਤੇ ਸ਼ਰਮ ਆਉਂਦੀ। ਇਸ ਲਈ ਆਓ ਅਸੀਂ ਵਾਪਸ ਪਰਤੀਏ, ਬਾਣੀ ਬਾਣੇ ਤੇ ਧਾਰਨੀ ਬਣੀਏ, ਸ਼ਬਦ ਗੁਰੂ ਨਾਲ ਜੁੜੀਏ, ਅੰਮ੍ਰਿਤ ਛਕੀਏ, ਸਿਮਰਨ ਕਰੀਏ, ਬਾਣੀ ਪੜ੍ਹੀਏ, ਸਤਸੰਗ ਵਿੱਚ ਰੋਜ਼ ਜੁੜੀਏ, ਤਾਂ ਤੇ ਸਾਡੇ ਵੀ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜੀਵਨ ਸਫਲ ਹੋ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੇਨਤੀਆਂ ਵਿਚਾਰਾਂ ਕਰਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਮੈਂ ਸਾਰੀਆਂ ਸੰਗਤਾਂ ਪ੍ਰਬੰਧਕਾਂ ਤੋਂ, ਸਤਿਗੁਰੂ ਜੀ ਤੋਂ ਖਿਮਾ ਦਾ ਜਾਚਕ ਹਾਂ। ਅੰਤ ਵਿੱਚ ਕੋਟਾਨ ਕੋਟ ਸ਼ੁਕਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸਾਰੀਆਂ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਦਾ, ਇੱਥੋਂ ਦੇ ਅਸਥਾਨ ਦੇ ਜੋ ਸਾਧ ਸੰਗਤ ਟਰਸਟ ਬਣੀ ਹੋਈ ਹੈ ਕੰਮ ਨੂੰ ਚਲਾਉਣ ਵਾਸਤੇ, ਇਹਨਾਂ ਟਰਸਟੀ ਵੀਰਾਂ ਦਾ, ਗੁਰਮਤਿ ਵਿਦਿਆਲਿਆ ਦੇ ਸੰਚਾਲਕ ਭਾਈ ਗੁਰਮੇਲ ਸਿੰਘ ਜੀ, ਜਸਮੇਲ ਸਿੰਘ ਜੀ, ਹੋਰ ਸਾਰੇ ਜਿਹੜੇ ਵੀਰ ਨੇ, ਮੈਂ ਸਾਰਿਆਂ ਦਾ ਹਾਰਦਿਕ ਧੰਨਵਾਦੀ ਹਾਂ। ਤੁਸੀਂ ਮਾਣ ਬਖਸ਼ਿਸ਼ ਕੀਤਾ ਹੈ ਔਰ ਖਾਸ ਕਰਕੇ ਜਿਸ ਤਰ੍ਹਾਂ ਦਾ ਤੁਸੀਂ ਵਾਤਾਵਰਨ ਸਿਰਜਿਆ ਹੈ ਗੁਰਮਤਿ ਵਿਚਾਰਾਂ ਲਈ, ਉਹ ਬੜਾ ਹੀ ਅੱਛਾ ਵਾਤਾਵਰਨ ਹੈ। ਬਹੁਤ ਘੱਟ ਨਗਰਾਂ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਤੇ ਹੈ, ਪਿੰਡਾਂ ਵਿੱਚ ਇਸ ਤਰ੍ਹਾਂ ਦਾ ਵਾਤਾਵਰਨ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਇਹ ਬੜਾ ਸ਼ਲਾਘਾਯੋਗ ਉਦਮ ਹੈ। ਬਹੁਤ ਬਹੁਤ ਹਾਰਦਿਕ ਧੰਨਵਾਦ। ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਗੁਰੂ ਫਤਿਹ ਦੀ ਸਾਂਝ ਨਾਲ ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ ਹੋਰਾਂ ਦਾ। ਆਪ ਜੀ ਨੇ ਬੜੇ ਪਿਆਰ ਨਾਲ ਸੁਣਿਆ। ਇਹਨਾਂ ਨੂੰ ਸੁਣਦਿਆਂ ਮੈਨੂੰ ਇੱਕ ਗੱਲ ਚੇਤੇ ਆਈ। ਇਹਨਾਂ ਅੰਮ੍ਰਿਤ ਛਕਣ ਦੇ ਸੰਬੰਧ ਵਿੱਚ ਜੋ ਅਕਸਰ ਲੋਕ ਕਹਿੰਦੇ ਉਹਦਾ ਜ਼ਿਕਰ ਕੀਤਾ। ਮੈਂ ਤਾਂ ਨਹੀਂ ਛਕਦਾ ਕਿ ਮੈਥੋਂ ਰੱਖਿਆ ਨਹੀਂ ਜਾਣਾ, ਇਹ ਅਕਸਰ ਲੋਕ ਕਹਿੰਦੇ ਆ। ਜਿਨ੍ਹਾਂ ਗੁਰਮੁਖਾਂ ਦਾ ਇੰਨਾ ਨਾਂ ਲਿਆ, ਉਹਨਾਂ ਦੇ ਬਾਰੇ 'ਚ ਮੈਂ ਪੜ੍ਹ ਰਿਹਾ ਸੀ। ਉਹ ਆਪਣੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਗਏ ਅੰਮ੍ਰਿਤ ਛਕਾਉਣ ਲਈ। ਪੰਜ ਪਿਆਰੇ ਸਾਹਿਬਾਨਾਂ ਨੇ ਕਿਹਾ, ਤੂੰ ਅਜੇ ਛੋਟਾ ਹੈ, ਤੂੰ ਆਪਣੇ ਮਾਂ ਜਾਂ ਬਾਪ ਨੂੰ ਲਿਆਓ, ਪਹਿਲਾਂ ਤੇਰੀ ਗਰੰਟੀ ਦੇਣ, ਜ਼ਿੰਮੇਵਾਰੀ ਦੇਣ ਵੀ ਤੂੰ ਰਹਿਤ ਰੱਖੇਗਾ। ਤੇਰੇ ਨਾਲ ਕੋਈ ਆਇਆ? ਉਹਨੇ ਕਿਹਾ ਮੇਰਾ ਬਾਪ ਨਾਲ ਆਇਆ। ਉਹ ਜਦ ਉਹਨਾਂ ਨੂੰ ਸੱਦ ਕੇ ਪੰਜ ਪਿਆਰੇ ਸਾਹਿਬਾਨਾਂ ਦੇ ਸਾਹਮਣੇ ਲਗਿਆ ਤਾਂ ਉਹਨਾਂ ਪੁੱਛਿਆ, ਬੱਚਾ ਤੁਹਾਡਾ? ਉਹ ਕਹਿੰਦਾ ਮੇਰਾ ਬੱਚਾ। ਇਹ ਕਹਿੰਦਾ ਅੰਮ੍ਰਿਤ ਛਕਣਾ ਤੇ ਰਹਿਤ ਰੱਖੂਗਾ, ਤੇਰੀ ਜ਼ਿੰਮੇਵਾਰੀ ਆ, ਤੂੰ ਜ਼ਿੰਮੇਵਾਰੀ ਚੱਕਦਾ? ਉਹਨਾਂ ਦਾ ਜਵਾਬ ਪਤਾ ਸੀ, ਕਹਿੰਦੇ ਨਹੀਂ, ਮੈਂ ਨਹੀਂ ਚੱਕਦਾ। ਉਹ ਕਹਿੰਦੇ ਕਿਉਂ ਨਹੀਂ ਚੱਕਦਾ? ਉਹ ਆਂਦਾ ਇਹਦੇ ਬਾਪ ਨੂੰ ਕਹੋ ਜ਼ਿੰਮੇਵਾਰੀ ਉਹਦੀ, ਮੈਂ ਤੇ ਇਹਨੂੰ ਕਲਗੀਧਰ ਬਾਪ ਨਾਲ ਜੋੜਨ ਆਇਆ, ਇੱਥੇ ਇਹਦੇ ਬਾਪ ਤਾਂ ਕਲਗੀਧਰ ਨੇ ਬਣ ਜਾਣਾ, ਮੈਂ ਐਵੇਂ ਜ਼ਿੰਮੇਵਾਰੀ ਚੱਕੀ ਜਾਂ ਮੇਰੀ ਜ਼ਿੰਮੇਵਾਰੀ ਕਾਹਦੀ ਆ? ਅੱਜ ਤੋਂ ਬਾਅਦ ਇਹਦਾ ਬਾਪ ਤਾਂ ਕਲਗੀਆਂ ਵਾਲਾ ਨਾ, ਉਹ ਜਾਣੇ ਤੇ ਇਹ ਜਾਣੇ, ਮੇਰੀ ਜ਼ਿੰਮੇਵਾਰੀ ਤਾਂ ਖਤਮ ਆ, ਮੈਂ ਤਾਂ ਆਪਣੀ ਜ਼ਿੰਮੇਵਾਰੀ ਲਾਹੁਣ ਆਇਆ। ਅੱਜ ਤੋਂ ਬਾਅਦ ਇਹਦਾ ਜ਼ਿੰਮੇਵਾਰ ਕਲਗੀਆਂ ਵਾਲਾ, ਇਹਦਾ ਬਾਪ ਉਹਨੇ ਬਣ ਜਾਣਾ ਅੱਜ ਤੋਂ ਬਾਅਦ। ਇਸ ਲਈ ਮੈਨੂੰ ਇੱਦਾਂ ਲੱਗਿਆ ਵੀ ਗੁਰੂ ਕਿਰਪਾ ਕਰੇ ਸਾਡੇ ਮਨ ਚੋਂ ਇਹ ਖੌਫ ਨਿਕਲੇ ਵੀ ਭਲਿਆ ਤੈਨੂੰ ਕਲਗੀ ਵਾਲੇ ਨੇ ਰੱਖਣਾ, ਤੂੰ ਕਾਹਦਾ ਰੱਖਣਾ ਆਪਣੇ ਆਪ ਨੂੰ? ਤੂੰ ਇਹ ਚਿੰਤਾ ਛੱਡ, ਮੈਥੋਂ ਨਹੀਂ ਰੱਖਿਆ ਜਾਣਾ, ਤੈਨੂੰ ਰੱਖਣ ਵਾਲਾ ਬੜਾ ਤਕੜਾ। ਬੇਨਤੀ ਹੈ, ਇਹ ਸਮਾਂ ਬਹੁਤ ਵੱਧ ਹੋ ਗਿਆ ਜੀ। ਆਪਾਂ ਦੋ ਢਾਈ ਵਜੇ ਸਮਾਪਤੀ ਦਾ ਨਿਸ਼ਚਿਤ ਕੀਤਾ ਸੀ, ਪਰ ਲੱਗਦਾ ਸਾਢੇ ਤਿੰਨ ਆਪਾਂ ਨੂੰ ਹੋ ਜਾਣੇ ਆ।
ਸਾਡੇ ਕੋਲ ਦੋ ਬੁਲਾਰੇ ਬਾਕੀ ਨੇ, ਇੱਕ ਭਾਈ ਗੁਰਵਿੰਦਰ ਸਿੰਘ ਜੀ ਕੰਗ ਤੇ ਇੱਕ ਮੈਂ ਤੁਹਾਥੋਂ ਪਹਿਲਾਂ ਮਾਫੀ ਮੰਗੀ ਸੀ ਕਿ ਕਈ ਵਾਰੀ ਕੀ ਹੁੰਦਾ, ਜਿਵੇਂ ਭਾਈ ਜਸਵਿੰਦਰ ਸਿੰਘ ਜੀ ਨੇ ਵਿਚਾਰ ਆਪਣੇ ਨਾਲ ਸਾਂਝੇ ਕਰਤੇ ਆ, ਤੇ ਹੁਣ ਮੈਂ ਕਹਾਂ ਕਿ ਭਾਈ ਨਿਰਮਲ ਸਿੰਘ ਜੀ ਗੁਰਮਤਿ ਵਿਚਾਰਾਂ ਸੁਣਾਉਣਗੇ, ਤੇ ਕਈ ਤੁਹਾਡੇ ਸੋਚਣਗੇ ਲੈ ਸਾਡੇ ਪਿੰਡ ਦਾ ਫਲਾਣੇ ਤਾਂ ਆਪਦਾ ਹੀ ਸੀ, ਇਹ ਤਾਂ ਜਾਣਦੇ ਹੀ ਇਹਨੂੰ ਤਾਂ ਨਹੀਂ। ਇਹ ਤਾਂ ਆਪਾਂ ਤਾਂ ਸੁਣਨੀ ਕਿ ਇਹਨੂੰ ਆਪਾਂ ਉਤਸ਼ਾਹਤ ਕਰਨਾ, ਹੌਸਲੇ ਨਾਲ ਤੁਰੇ, ਹੋਰ ਗਾਂਹ ਤੁਰੇ। ਇਸ ਲਈ ਮੈਂ ਥੋੜ੍ਹੀ ਜਿਹੀ ਆਪਣੀ ਮਰਜ਼ੀ ਨਾਲ ਤਬਦੀਲੀ ਕਰ ਰਿਹਾ। ਮੈਨੂੰ ਹੁਕਮ ਤੇ ਭਾਈ ਸਾਹਿਬ ਨੇ ਦਿੱਤਾ ਵੀ ਆਪਾਂ ਪਹਿਲਾਂ ਭਾਈ ਸਾਹਿਬ ਨੂੰ, ਗੁਰਵਿੰਦਰ ਸਿੰਘ ਨੂੰ ਬੁਲਾਈਏ, ਪਰ ਮੈਂ ਬੇਨਤੀ ਕਰਦਾ ਵੀ ਆਪਾਂ ਨਿਰਮਲ ਸਿੰਘ ਨੂੰ ਪੰਜ ਮਿੰਟ ਉਹਨੇ ਕਹੇ ਸੀ ਕੇਵਲ। ਕਿੱਥੇ ਨਿਰਮਲ ਸਿੰਘ ਹੈ ਜੀ? ਆ ਵੀ ਆ ਮੇਰਾ ਵੀਰ ਆ। ਪੰਜ ਮਿੰਟ ਇਹਨਾਂ ਆਪ ਜੀ ਨਾਲ ਸਾਂਝ ਪਾਉਣੀ ਆ ਗੁਰਮਤਿ ਵਿਚਾਰਾਂ ਦੀ। ਔਰ ਮੈਂ ਇਹਨਾਂ ਨੂੰ ਪਿਛਲੇ ਦਿਨ ਹੀ ਮੁੱਦ ਪਹਿਲੇ ਦਿਨ ਬੋਲਦਿਆਂ ਸੁਣਿਆ ਰਾਤ ਨੂੰ, ਮੈਨੂੰ ਬੜੀ ਖੁਸ਼ੀ ਹੋਈ ਤੇ ਅੱਜ ਵੀ ਗੁਰੂ ਕਿਰਪਾ ਕਰੇ, ਇਹਨਾਂ ਦੇ ਸਿਰ ਤੇ ਹੱਥ ਰੱਖੇ, ਆਪ ਜੀ ਨੇ ਇਸੇ ਤਰ੍ਹਾਂ ਪਿਆਰ ਦੇਣਾ। ਤੇ ਜਿਵੇਂ ਭਾਈ ਸਾਹਿਬ ਹੁਣ ਸਾਡੇ ਲਈ ਅਰਦਾਸ ਕੀਤੀ ਹੈ ਭਾਈ ਜਸਵਿੰਦਰ ਸਿੰਘ ਜੀ ਹੋਰਾਂ ਨੇ, ਸਤਿਗੁਰ ਕਿਰਪਾ ਕਰਨ ਇਹਨਾਂ ਦੀਆਂ ਗੁਰਮਤਿ ਗੁਰਮਤਿ ਵਿਚਾਰਾਂ ਸੁਣਾਈਆਂ ਸਾਨੂੰ ਯਾਦ ਰਹਿਣ, ਸਾਡੇ ਅੰਦਰ ਵਸਣ। ਤੇ ਤੁਸੀਂ ਸਾਰਿਆਂ ਇਹ ਅਰਦਾਸ ਵੀ ਕਰਕੇ ਜਾਣੀ ਕਿ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ ਭਾਈ ਜਸਵਿੰਦਰ ਸਿੰਘ ਤੇ, ਇਸੇ ਤਰ੍ਹਾਂ ਕੌਮ ਦੀ ਸੇਵਾ ਕਰਦੇ ਰਹਿਣ। ਭਾਈ ਨਿਰਮਲ ਸਿੰਘ ਜੀ ਪੰਜ ਮਿੰਟਾਂ ਲਈ, ਉਸ ਤੋਂ ਬਾਅਦ ਭਾਈ ਗੁਰਵਿੰਦਰ ਸਿੰਘ ਜੀ, ਫਿਰ ਆਪਾਂ ਗੁਰੂ ਸਾਹਿਬ ਪਾਸੋਂ ਅਰਦਾਸ ਕਰਕੇ ਅੱਗੇ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।